ਇਸ ਵਕਤ ਜਲੰਧਰ ਵਿੱਚ ਜਿਹੜਾ ਹੈਗਾ ਚੋਣ ਪ੍ਰਚਾਰ ਪੂਰੇ ਤਰੀਕੇ ਨਾਲ ਚੱਲ ਰਿਹਾ। ਇਸ ਵਕਤ ਸਾਡੇ ਨਾਲ ਜੋੜਮਾਜਰਾ ਮੌਜੂਦ ਨੇ। ਸਰ, ਕਿਸ ਤਰੀਕੇ ਦੇ ਤਸਵੀਰ ਵੇਖ ਰਹੇ ਹੋ ਜਲੰਧਰ ਵਿੱਚ? ਕੁਝ ਲੱਗ ਰਿਹਾ ਬਦਲਾਅ ਨਜ਼ਰ ਆ ਰਿਹਾ?
ਨਹੀਂ, ਦੇਖੋ, ਨੇਚਰਲੀ ਆ ਅ, ਜਲੰਧਰ ਦੇ ਲੋਕਾਂ ਨੇ ਪਿੱਛੇ ਬੀਜੇਪੀ ਨੂੰ ਵੀ ਵੋਟਾਂ ਪਾ ਕੇ ਦੇਖ ਲਿਆ, ਕਾਂਗਰਸ ਨੂੰ ਵੀ ਪਾ ਕੇ ਦੇਖ ਲਿਆ। ਹੁਣ ਜਿਹੜੀ ਹੈਗੀ ਆ ਬਾਈਪੋਲ ਇਲੈਕਸ਼ਨ ਵਿਧਾਨ ਸਭਾ ਦੀ ਹੋਣ ਜਾ ਰਹੀ ਆ, ਉਹਦੇ ਵਿੱਚ ਅ, ਜਿਹੜੀ ਵੈਸਟ ਦੇ ਲੋਕ ਨੇ ਉਹ ਆਮ ਆਦਮੀ ਪਾਰਟੀ ਨੂੰ ਸਪੋਰਟ ਕਰ ਰਹੇ। ਤੁਹਾਡੇ ਸਾਹਮਣੇ ਬਹੁਤ ਸਾਰਾ ਵੱਡਾ ਇਕੱਠ, ਹਰ ਇੱਕ ਜਿੱਥੇ ਵੀ ਕੋਈ ਮੀਟਿੰਗ ਹੋ ਰਹੀ ਆ, ਅ, ਸੈਂਕੜੇ ਦੀ ਤਾਦਾਦ ਦੇ ਵਿੱਚ ਲੋਕ ਆ ਰਹੇ ਨੇ, ਕਿਉਂਕਿ ਜਿਹੜੇ ਐਮਐਲਏ ਉਰੋਂ ਰਹੇ ਹੋਏ ਨੇ ਉਹ ਤੋਂ ਲੋਕ ਬਹੁਤ ਨਾਖੁਸ਼ ਨੇ, ਕਿਉਂਕਿ ਉਹਨਾਂ ਨੇ ਜੋ ਜੋ ਹਲਕੇ ਦੇ ਵਿੱਚ ਕੀਤਾ ਉਹ ਹੁਣ ਲੋਕ ਦੱਸਦੇ ਨੇ, ਤਾਂ ਉਹਦਾ ਪਤਾ ਲੱਗਦਾ ਕਿ ਕਿੰਨਾ ਹੀ ਉਹਨੇ ਉਰੇ ਘਪਲੇ ਕੀਤੇ ਨੇ, ਕੀ ਕੁਛ ਨਹੀਂ ਕੀਤਾ, ਪੁੱਠੇ ਸਿੱਧੇ ਜਿੰਨੇ ਕੰਮ ਉਹਨੇ ਕੀਤੇ। ਪਰ ਜਿਹੜਾ ਉਮੀਦਵਾਰ ਹੁਣ ਆਮ ਆਦਮੀ ਪਾਰਟੀ ਨੇ ਇੱਥੋਂ ਉਤਾਰਿਆ ਭਗਤ ਜੀ, ਉਹ ਇਮਾਨਦਾਰ ਵਧੀਆ ਬੰਦੇ ਨੇ, ਉਹ ਸਾਡੇ ਮੁੱਖ ਮੰਤਰੀ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ ਔਰ ਜਿੰਨਾ ਵੀ ਹੋ ਸਕੂਗਾ ਇਸ ਅ, ਜਿਹੜੀ ਵੈਸਟ ਦਾ ਅ, ਵਿਕਾਸ ਕਰਾਉਣਗੇ ਔਰ ਜਿਹੜੇ ਹੋਣ ਵਾਲੇ ਕੰਮ ਨੂੰ ਉਹਨੂੰ ਪਹਿਲ ਦੇ ਆਧਾਰ ਤੇ ਕਰਾਂਗੇ। ਅਸੀਂ ਵੀ ਅੱਜ ਇੱਥੇ ਆ, ਅਸੀਂ ਵੀ ਅ, ਜਿਹੜਾ ਹੈਗਾ ਲੋਕਾਂ ਨਾਲ ਵਿਚਰਦੇ ਰਹਾਂਗੇ ਔਰ ਇਹ ਨਹੀਂ ਹੈ ਕਿ ਇਲੈਕਸ਼ਨ ਤੋਂ ਬਾਅਦ ਅਸੀਂ ਇਹਨਾਂ ਦਾ ਫੋਨ ਨਹੀਂ ਚੱਕਣਾ। ਹਰ ਜਿਹੜੇ ਕੰਮ ਕਾਰ ਨੇ ਉਹ ਵੀ ਅਸੀਂ ਬਾਅਦ ਚ ਵੀ ਇਹਨਾਂ ਨਾਲ ਲੱਗਦੇ ਨੇ। ਔਰ ਉਹਦਾ ਦਾ ਬੜੀ ਖੁਸ਼ੀ ਦੀ ਗੱਲ ਹੈ ਜਲੰਧਰ ਦੇ ਲੋਕਾਂ ਨੂੰ ਕਿ ਸਾਡੇ ਮੁੱਖ ਮੰਤਰੀ ਸਾਹਿਬ ਇੱਥੇ ਰਿਹਾ ਕਰਨਗੇ, ਉਹਨਾਂ ਨੇ ਦੋ ਦਿਨ ਇੱਥੇ ਰਿਹਾ ਕਰਨਾ, ਸੋ ਜਿਹਦੇ ਨਾਲ ਅ, ਜਲੰਧਰ ਦੇ ਨੂੰ ਤਾਂ ਫਾਇਦਾ ਹੋਣਾ ਹੀ ਹੋਣਾ, ਉਹਦੇ ਨਾਲ ਲੱਗਦੇ ਜਿਹੜੇ ਜ਼ਿਲ੍ਹੇ ਨੇ ਉਹਨਾਂ ਨੂੰ ਵੀ ਜਿਹੜਾ ਫਾਇਦਾ।
ਅ, ਪਿਛਲੀ ਵਾਰ ਤੁਸੀਂ ਬੜਾ ਜ਼ੋਰ ਲਾ ਕੇ ਰਿੰਕੂ ਜੀ ਨੂੰ ਜਿਤਾਇਆ ਸੀ, ਤੁਹਾਡੀ ਕੈਂਪੇਨ ਉਦੋਂ ਵੀ ਕਵਰ ਕੀਤੀ ਸੀ, ਤਾਂ ਲੋਕਾਂ ਦੇ ਮਨ ਵਿੱਚ ਕਿਤੇ ਨਾ ਕਿਤੇ ਉਸ ਵਕਤ ਨਿਰਾਸ਼ਾ ਹੋ ਗਈ ਸੀ ਕਿ ਤੁਸੀਂ ਜਿਤਾਇਆ ਫਿਰ ਉਹ ਛੱਡ ਕੇ ਚਲੇ ਗਏ। ਕੀ ਉਹ ਨਿਰਾਸ਼ਾ ਦੂਰ ਹੋ ਰਹੀ ਹੈ ਕਿਤੇ?
ਨਹੀਂ, ਦੇਖੋ, ਲੋਕ ਸਗੋਂ ਸਿਆਣੇ ਨੇ, ਲੋਕਾਂ ਨੂੰ ਪਤਾ ਹੈ ਕਿ ਅ, ਅਸੀਂ ਵੋਟ ਪਾ ਕੇ ਜਿੱਤਿਆ ਰਿੰਕੂ, ਪਰ ਰਿੰਕੂ ਦਗਾ ਕਰ ਗਿਆ, ਅ, ਸ਼ੀਤਲ ਅ, ਅ, ਦਗਾ ਕਰ ਗਿਆ। ਸੋ ਲੋਕ ਹੁਣ ਉਹਨਾਂ ਨੂੰ ਸਬਕ ਸਿਖਾਉਣ ਨੂੰ ਤਿਆਰ ਨੇ ਕਿ ਆਮ ਆਦਮੀ ਪਾਰਟੀ ਨੇ ਤਾਂ ਕੁਛ ਮਾੜਾ ਨਹੀਂ ਕਰਦਾ, ਪਾਰਟੀ ਹੈ ਪਾਰਟੀ। ਅ, ਅਸੀਂ ਹੁਣ ਜੇ ਮੈਂ ਕਹਾਂ, ਹੁਣ ਮੇਰੇ 'ਚ ਕਿਸੇ ਨੇ ਕੀ ਦੇਖਿਆ ਵੀ ਚੰਗਾ ਕਿ ਮਾੜਾ, ਪਰ ਇਹ ਮੈਨੂੰ ਪਰਖ ਕੇ ਹੀ ਪਤਾ ਲੱਗਣਾ ਕਿ ਮੈਂ ਚੰਗਾ ਜਾਂ ਮਾੜਾ। ਉਹ ਲੋਕਾਂ ਨੇ ਪਰਖ ਲਏ, ਉਹ ਜਿਹੇ ਜਿਹੇ ਨਿਕਲੇ ਸਾਨੂੰ ਸਾਰਿਆਂ ਨੂੰ ਪਤਾ। ਪਰ ਜਿਹੜੇ ਭਗਤ ਪਰਿਵਾਰ ਹੈ, ਇਮਾਨਦਾਰ ਪਰ- ਪ- ਪਰਿਵਾਰ ਹੈ, ਚੰਗਾ ਪਰਿਵਾਰ ਹੈ, ਸੋ ਉਹਦਾ ਬੈਨੀਫਿਟ ਵੀ ਇੱਥੇ ਜਿਹੜਾ ਦੇਖਣ ਨੂੰ।
ਠੀਕ ਹੈ। ਤਾਂ Chetan Singh Jauramajra ਸਾਡੇ ਨਾਲ ਮੌਜੂਦ ਸੀਗੇ ਤੇ ਇਸ ਵਕਤ ਗੱਲ ਕੀਤੀ ਜਾਵੇ ਤਾਂ ਪੂਰੀ ਲੀਡਰਸ਼ਿਪ ਜਿਹੜੀ ਹੈ ਇਸ ਵਕਤ ਮੈਦਾਨ ਵਿੱਚ ਹੈ ਤੇ ਜੋਰਾਂ ਸ਼ੋਰਾਂ ਤੇ ਚੋਣ ਪ੍ਰਚਾਰ ਇੱਥੇ ਕੀਤਾ ਜਾ ਰਿਹਾ ਹੈ। ਜਲੰਧਰ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ। ਇਸ ਵਕਤ ਜਲੰਧਰ ਵਿੱਚ ਜਿਹੜਾ ਹੈਗਾ ਚੋਣ ਪ੍ਰਚਾਰ ਪੂਰੇ ਤਰੀਕੇ ਨਾਲ ਚੱਲ ਰਿਹਾ। ਇਸ ਵਕਤ ਸਾਡੇ ਨਾਲ ਜੋੜਮਾਜਰਾ ਮੌਜੂਦ ਨੇ। ਸਰ, ਕਿਸ ਤਰੀਕੇ ਦੇ ਤਸਵੀਰ ਵੇਖ ਰਹੇ ਹੋ ਜਲੰਧਰ ਵਿੱਚ? ਕੁਝ ਲੱਗ ਰਿਹਾ ਬਦਲਾਅ ਨਜ਼ਰ ਆ ਰਿਹਾ?
ਨਹੀਂ, ਦੇਖੋ, ਨੇਚਰਲੀ ਆ ਅ, ਜਲੰਧਰ ਦੇ ਲੋਕਾਂ ਨੇ ਪਿੱਛੇ ਬੀਜੇਪੀ ਨੂੰ ਵੀ ਵੋਟਾਂ ਪਾ ਕੇ ਦੇਖ ਲਿਆ, ਕਾਂਗਰਸ ਨੂੰ ਵੀ ਪਾ ਕੇ ਦੇਖ ਲਿਆ। ਹੁਣ ਜਿਹੜੀ ਹੈਗੀ ਆ ਬਾਈਪੋਲ ਇਲੈਕਸ਼ਨ ਵਿਧਾਨ ਸਭਾ ਦੀ ਹੋਣ ਜਾ ਰਹੀ ਆ, ਉਹਦੇ ਵਿੱਚ ਅ, ਜਿਹੜੀ ਵੈਸਟ ਦੇ ਲੋਕ ਨੇ ਉਹ ਆਮ ਆਦਮੀ ਪਾਰਟੀ ਨੂੰ ਸਪੋਰਟ ਕਰ ਰਿਹਾ। ਤੁਹਾਡੇ ਸਾਹਮਣੇ ਬਹੁਤ ਸਾਰਾ ਵੱਡਾ ਇਕੱਠ, ਹਰ ਇੱਕ ਜਿੱਥੇ ਵੀ ਕੋਈ ਮੀਟਿੰਗ ਹੋ ਰਹੀ ਹੈ, ਅ, ਸੈਂਕੜੇ ਦੀ ਤਾਦਾਦ ਦੇ ਵਿੱਚ ਲੋਕ ਆ ਰਹੇ ਨੇ, ਕਿਉਂਕਿ ਜਿਹੜੇ ਐਮ ਐਲ ਏ ਉਰੋਂ ਰਹੇ ਹੋਏ ਨੇ ਉਹ ਤੋਂ ਲੋਕ ਬਹੁਤ ਨਾਖੁਸ਼ ਨੇ, ਕਿਉਂਕਿ ਉਹਨਾਂ ਨੇ ਜੋ ਜੋ ਹਲਕੇ ਦੇ ਵਿੱਚ ਕੀਤਾ ਉਹ ਹੁਣ ਲੋਕ ਦੱਸਦੇ ਨੇ, ਤਾਂ ਉਹਦਾ ਪਤਾ ਲੱਗਦਾ ਕਿ ਕਿੰਨਾ ਹੀ ਉਹਨੇ ਉਰੇ ਘਪਲੇ ਕੀਤੇ ਨੇ, ਕੀ ਕੁਛ ਨਹੀਂ ਕੀਤਾ, ਪੁੱਠੇ ਸਿੱਧੇ ਜਿੰਨੇ ਕੰਮ ਉਹਨੇ ਕੀਤੇ। ਪਰ ਜਿਹੜਾ ਉਮੀਦਵਾਰ ਹੁਣ ਆਮ ਆਦਮੀ ਪਾਰਟੀ ਨੇ ਇੱਥੋਂ ਉਤਾਰਿਆ ਭਗਤ ਜੀ, ਉਹ ਇਮਾਨਦਾਰ ਵਧੀਆ ਬੰਦੇ ਨੇ, ਉਹ ਸਾਡੇ ਮੁੱਖ ਮੰਤਰੀ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ ਔਰ ਜਿੰਨਾ ਵੀ ਹੋ ਸਕੂਗਾ ਇਸ ਅ, ਜਿਹੜੀ ਵੈਸਟ ਦਾ ਅ, ਵਿਕਾਸ ਕਰਾਉਣਗੇ ਔਰ ਜਿਹੜੇ ਹੋਣ ਵਾਲੇ ਕੰਮ ਨੂੰ ਉਹਨੂੰ ਪਹਿਲ ਦੇ ਆਧਾਰ ਤੇ ਕਰਾਂਗੇ। ਅਸੀਂ ਵੀ ਅੱਜ ਇੱਥੇ ਆ, ਅਸੀਂ ਵੀ ਅ, ਜਿਹੜਾ ਹੈਗਾ ਲੋਕਾਂ ਨਾਲ ਵਿਚਰਦੇ ਰਹਾਂਗੇ ਔਰ ਇਹ ਨਹੀਂ ਹੈ ਕਿ ਇਲੈਕਸ਼ਨ ਤੋਂ ਬਾਅਦ ਅਸੀਂ ਇਹਨਾਂ ਦਾ ਫੋਨ ਨਹੀਂ ਚੱਕਣਾ। ਹਰ ਜਿਹੜੇ ਕੰਮ ਕਾਰ ਨੇ ਉਹ ਵੀ ਅਸੀਂ ਬਾਅਦ ਚ ਵੀ ਇਹਨਾਂ ਨਾਲ ਲੱਗਦੇ ਨੇ। ਔਰ ਉਹਦਾ ਨਾਲ ਬੜੀ ਖੁਸ਼ੀ ਦੀ ਗੱਲ ਹੈ ਜਲੰਧਰ ਦੇ ਲੋਕਾਂ ਨੂੰ ਕਿ ਸਾਡੇ ਮੁੱਖ ਮੰਤਰੀ ਸਾਹਿਬ ਇੱਥੇ ਰਿਹਾ ਕਰਨਗੇ, ਉਹਨਾਂ ਨੇ ਦੋ ਦਿਨ ਇੱਥੇ ਰਿਹਾ ਕਰਨਾ, ਸੋ ਜਿਹਦੇ ਨਾਲ ਅ, ਜਲੰਧਰ ਦੇ ਨੂੰ ਤਾਂ ਫਾਇਦਾ ਹੋਣਾ ਹੀ ਹੋਣਾ, ਉਹਦੇ ਨਾਲ ਲੱਗਦੇ ਜਿਹੜੇ ਜ਼ਿਲ੍ਹੇ ਨੇ ਉਹਨਾਂ ਨੂੰ ਵੀ ਜਿਹੜਾ ਫਾਇਦਾ।
ਅ, ਪਿਛਲੀ ਵਾਰ ਤੁਸੀਂ ਬੜਾ ਜ਼ੋਰ ਲਾ ਕੇ ਰਿੰਕੂ ਜੀ ਨੂੰ ਜਿਤਾਇਆ ਸੀ, ਤੁਹਾਡੀ ਕੈਂਪੇਨ ਉਦੋਂ ਵੀ ਕਵਰ ਕੀਤੀ ਸੀ, ਤਾਂ ਲੋਕਾਂ ਦੇ ਮਨ ਵਿੱਚ ਕਿਤੇ ਨਾ ਕਿਤੇ ਉਸ ਵਕਤ ਨਿਰਾਸ਼ਾ ਹੋ ਗਈ ਸੀ ਕਿ ਤੁਸੀਂ ਜਿਤਾਇਆ ਫਿਰ ਉਹ ਛੱਡ ਕੇ ਚਲੇ ਗਏ। ਕੀ ਉਹ ਨਿਰਾਸ਼ਾ ਦੂਰ ਹੋ ਰਹੀ ਹੈ ਕਿਤੇ?
ਨਹੀਂ, ਦੇਖੋ ਲੋਕ ਸਗੋਂ ਸਿਆਣੇ ਨੇ, ਲੋਕਾਂ ਨੂੰ ਪਤਾ ਹੈ ਕਿ ਅ, ਅਸੀਂ ਵੋਟ ਪਾ ਕੇ ਜਿੱਤਿਆ ਹੈ ਰਿੰਕੂ, ਪਰ ਰਿੰਕੂ ਦਗਾ ਕਰ ਗਿਆ, ਅ, ਸ਼ੀਤਲ ਅ, ਅ, ਦਗਾ ਕਰ ਗਿਆ। ਸੋ ਲੋਕ ਹੁਣ ਉਹਨਾਂ ਨੂੰ ਸਬਕ ਸਿਖਾਉਣ ਨੂੰ ਤਿਆਰ ਨੇ ਕਿ ਆਮ ਆਦਮੀ ਪਾਰਟੀ ਨੇ ਤਾਂ ਕੁਛ ਮਾੜਾ ਨਹੀਂ ਕਰਦਾ, ਪਾਰਟੀ ਹੈ ਪਾਰਟੀ। ਅ, ਅਸੀਂ ਹੁਣ ਜੇ ਮੈਂ ਕਹਾਂ, ਹੁਣ ਮੇਰੇ 'ਚ ਕਿਸੇ ਨੇ ਕੀ ਦੇਖਿਆ ਵੀ ਚੰਗਾ ਕਿ ਮਾੜਾ, ਪਰ ਇਹ ਮੈਨੂੰ ਪਰਖ ਕੇ ਹੀ ਪਤਾ ਲੱਗਣਾ ਕਿ ਮੈਂ ਚੰਗਾ ਜਾਂ ਮਾੜਾ। ਉਹ ਲੋਕਾਂ ਨੇ ਪਰਖ ਲਏ, ਉਹ ਜਿਹੇ ਜਿਹੇ ਨਿਕਲੇ ਸਾਨੂੰ ਸਾਰਿਆਂ ਨੂੰ ਪਤਾ। ਪਰ ਜਿਹੜੇ ਭਗਤ ਪਰਿਵਾਰ ਹੈ, ਇਮਾਨਦਾਰ ਪਰ- ਪ- ਪਰਿਵਾਰ ਹੈ, ਚੰਗਾ ਪਰਿਵਾਰ ਹੈ, ਸੋ ਉਹਦਾ ਬੈਨੀਫਿਟ ਵੀ ਇੱਥੇ ਜਿਹੜਾ ਦੇਖਣ ਨੂੰ।
ਠੀਕ ਹੈ। ਤਾਂ Chetan Singh Jauramajra ਸਾਡੇ ਨਾਲ ਮੌਜੂਦ ਸੀਗੇ ਤੇ ਇਸ ਵਕਤ ਗੱਲ ਕੀਤੀ ਜਾਵੇ ਤਾਂ ਪੂਰੀ ਲੀਡਰਸ਼ਿਪ ਜਿਹੜੀ ਹੈ ਇਸ ਵਕਤ ਮੈਦਾਨ ਵਿੱਚ ਹੈ ਤੇ ਜੋਰਾ ਸ਼ੋਰਾ ਤੇ ਚੋਣ ਪ੍ਰਚਾਰ ਇੱਥੇ ਕੀਤਾ ਜਾ ਰਿਹਾ ਹੈ। ਜਲੰਧਰ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।